ਗੁਰੂ ਅਮਰਦਾਸ ਜੀ ਦੇ ਗ੍ਰਹਿ ਵਿਖੇ ਦੋ ਬੇਟੀਆਂ ਨੇ, ਬੀਬੀ ਦਾਨੀ ਤੇ ਬੀਬੀ ਭਾਨੀ, ਔਰ ਬੀਬੀ ਭਾਨੀ ਵਿਆਹੁਣ ਯੋਗ ਹੋਈ। ਮਾਤਾ ਮਨਸਾ ਦੇਵੀ ਨੇ ਇੱਕ ਬਚਨ ਆਖਿਆ, ਕਹਿਣ ਲੱਗੇ, ਸਤਿਗੁਰੂ, ਬੀਬੀ ਭਾਨੀ ਦਾ ਵਿਆਹ ਕਰਨ ਦੇ ਲਈ ਕੋਈ ਯੋਗ ਵਰ ਲੱਭਿਆ ਜਾਣਾ ਚਾਹੀਦਾ ਹੈ। ਗੁਰੂ ਅਮਰਦਾਸ ਜੀ ਕਹਿਣ ਲੱਗੇ, ਹਰ ਮਾਂ ਦੀ ਚਾਹਤ ਹੁੰਦੀ ਹੈ, ਮਨਸਾ ਦੇਵੀ ਤੇਰਾ ਕੀ ਖਿਆਲ ਹੈ, ਕਿਹੋ ਜਿਹਾ ਵਰ ਹੋਵੇ ਬੀਬੀ ਭਾਨੀ ਦੇ ਲਈ? ਮਾਂ ਨੇ ਇੱਕ ਬਚਨ ਆਖੇ ਵੀ ਸਾਹਿਬਾ, ਜਿਹੋ ਜਿਹੇ ਰੱਬੀ ਗੁਣ ਬੀਬੀ ਭਾਨੀ ਅੰਦਰ ਨੇ ਨਾ, ਕਦੀ ਉਹ ਸਾਹਮਣੇ ਭਾਈ ਜੇਠਾ ਜੀ ਸੇਵਾ ਕਰ ਰਹੇ ਸਨ, ਬੌੜੀ ਬਣ ਰਹੀ ਸੀ, ਟੋਕਰੀ ਸਿਰ ਤੇ ਚੁੱਕੀ ਹੋਈ ਹੈ ਸੇਵਾ ਵਾਲੀ, ਤੇ ਅਚਨਚੇਤ ਬਚਨ ਆਖਿਆ ਬੀਬੀ ਮਨਸਾ ਦੇਵੀ ਨੇ, ਕਹਿਣ ਲੱਗੇ ਜਿਵੇਂ ਭਾਈ ਜੇਠਾ ਦੀ ਸੇਵਾ ਸਿਮਰਨ ਬੰਦਗੀ ਦੀ ਮੂਰਤ ਨੇ, ਕੋਈ ਅਜਿਹਾ ਮਿਲ ਜਾਏ। ਗੁਰੂ ਅਮਰਦਾਸ ਜੀ ਨੇ ਬਚਨ ਆਖਿਆ, ਕਹਿਣ ਲੱਗੇ ਮਨਸਾ ਦੇਵੀ, ਭਾਈ ਜੇਠਾ ਜੀ ਵਰਗਾ ਤੇ ਭਾਈ ਜੇਠਾ ਜੀ ਨੇ, ਆਪਾਂ ਆਪਣੀ ਧੀ ਦਾ ਪੱਲਾ ਭਾਈ ਜੇਠਾ ਜੀ ਨੂੰ ਲੜ ਲਾ ਦਿੰਨੇ ਐ, ਉਹਨਾਂ ਦੇ ਲੜ ਲਾ ਦਿੰਨੇ ਐ। ਕੋਲ ਅੱਜ ਆਵਾਜ਼ ਮਾਰੀ ਗੁਰੂ ਅਮਰਦਾਸ ਮਹਾਰਾਜ ਨੇ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਆਵਾਜ਼ ਮਾਰੀ, ਇੱਕ ਬਚਨ ਆਖਿਆ, ਕਹਿਣ ਲੱਗੇ ਜੇਠਾ ਜੀ, ਪਹਿਲਾਂ ਲਾਹੌਰ ਤੋਂ ਚੱਲੇ ਬਾਸਰਕੇ ਤੇ ਬਾਸਰਕੇ ਤੋਂ ਗੋਇੰਦਵਾਲ ਸਾਹਿਬ ਕਿਉਂ ਆਏ ਸੀ? ਬਚਨ ਆਖਿਆ, ਸਤਿਗੁਰੂ ਮੈਂ ਅਨਾਥ ਸੀ, ਤੁਹਾਨੂੰ ਹੀ ਆਪਣਾ ਮਾਂ ਬਾਪ ਮੰਨ ਕੇ ਤੁਹਾਡਾ ਸਹਾਰਾ ਲੈ ਕੇ ਤੁਹਾਡੇ ਚਰਨਾਂ ਵਿੱਚ ਆਏ ਹਾਂ। ਸਾਹਿਬ ਨੇ ਬਚਨ ਆਖਿਆ, ਮਾਂ ਬਾਪ ਵਾਲਾ ਪਿਆਰ ਮਿਲ ਗਿਆ। ਕਹਿਣ ਲੱਗਿਆ ਸਤਿਗੁਰੂ ਹਾਂ, ਜਦੋਂ ਦਾ ਤੁਹਾਡੀ ਸੇਵਾ ਵਿੱਚ ਆਇਆ ਹੁਣ ਮਾਂ ਬਾਪ ਨਹੀਂ ਚੇਤਾ ਆਉਂਦੇ, ਭੁੱਲ ਗਏ ਨੇ, ਉਹਨਾਂ ਦੀ ਯਾਦ ਇੰਨੀ ਨਹੀਂ ਆਉਂਦੀ ਕਿਉਂਕਿ ਤੇਰੀ ਗੋਦ ਵਿੱਚੋਂ ਮਾਂ ਬਾਪ ਵਾਲਾ ਪਿਆਰ ਮਿਲ ਗਿਆ। ਸਾਹਿਬ ਨੇ ਅੱਜ ਬਚਨ ਆਖਿਆ, ਕਹਿਣ ਲੱਗੇ ਜੇਠਾ ਜੀ, ਜੇ ਚਾਹਤ ਲੈ ਕੇ ਆਇਆ ਸਾਂ ਨਾ ਮਾਂ ਬਾਪ ਵਾਲੀ, ਅੱਜ ਅਸੀਂ ਤੇਰੇ ਲੜ ਆਪਣੀ ਧੀ ਬੀਬੀ ਭਾਨੀ ਨੂੰ ਲਾ ਕੇ ਵਿਆਹ ਕਰਕੇ ਸੱਤ ਜਾਣੀ ਲੁਕਾਈ ਨੂੰ ਇੱਕ ਗੱਲ ਪਤਾ ਲੱਗ ਜਾਏਗੀ, ਗੁਰੂ ਦੇ ਦਰ ਜਿਹੋ ਜੀ ਕੋਈ ਆਸ ਲੈ ਕੇ ਆਉਂਦਾ ਹੈ, ਤੇਰੇ ਨਾਲ ਇੱਕ ਰਿਸ਼ਤਾ ਵੀ ਅਸੀਂ ਗੰਢਣ ਲੱਗੇ ਹਾਂ, ਅਸੀਂ ਸੱਚਮੁੱਚ ਤੇਰੇ ਮਾਂ ਬਾਪ ਵਾਲਾ ਅਦਬ ਤੇ ਫਰਜ਼ ਨਿਭਾਉਣ ਲੱਗੇ ਹਾਂ। ਭਾਈ ਜੇਠਾ ਜੀ ਨਾਲ, ਭਾਈ ਜੇਠਾ ਜੀ ਨਾਲ ਗੁਰੂ ਅਮਰਦਾਸ ਪਾਤਸ਼ਾਹ ਨੇ ਬੀਬੀ ਭਾਨੀ ਦਾ ਵਿਆਹ ਕਰ ਦਿੱਤਾ। ਤੁਸੀਂ ਵੇਖੋ ਇੱਕ ਗੱਲ, ਵਿਆਹ ਦਾ ਕਾਰਜ ਹੋ ਗਿਆ।
ਫਿਰ ਵੀ ਮਨ 'ਚ ਕੋਈ ਇਸ ਤਰ੍ਹਾਂ ਦਾ ਖਿਆਲ ਨਹੀਂ ਵੀ ਇਸ ਘਰ ਦਾ ਦਮਾਦ ਹੋ ਗਿਆ ਤੇ ਮੈਂ ਹੁਣ ਕੁਝ ਹੁਕਮ ਵਾਲੀ ਭਾਵਨਾ ਰੱਖ ਲਵਾਂ। ਜਿਹੜਾ ਬਚਨ ਗੁਰੂ ਅਮਰਦਾਸ ਜੀ ਕਹਿ ਰਹੇ ਨੇ, ਸਤ ਬਚਨ ਸੇਵਾ ਤੇ ਸਿਮਰਨ ਵਿੱਚ ਲੱਗ ਕੇ ਕਮਾ ਰਹੇ ਨੇ। ਤਾਂ ਹੀ ਤੇ ਇੱਕ ਜ਼ਿਕਰ ਆਉਂਦਾ ਹੈ ਵੀ ਇੱਕ ਦਿਨ ਲਾਹੌਰ ਤੋਂ ਬਰਾਦਰੀ ਦੇ ਜਿਹੜੇ ਲੋਕ ਸਨ, ਉਹ ਚੱਲੇ ਸਨ ਹਰਿਦੁਆਰ, ਤੇ ਜਦੋਂ ਗੋਇੰਦਵਾਲ ਸਾਹਿਬ ਆਏ ਤੇ ਉਹਨਾਂ ਦੇ ਮਨ 'ਚ ਖਿਆਲ ਆਇਆ ਵੀ ਕਿਉਂ ਨਾ ਇੱਥੇ ਸੁਣਿਆ ਵੀ ਭਾਈ ਜੇਠਾ ਇੱਥੇ ਰਹਿੰਦਾ ਹੈ, ਹੁਣ ਤੇ ਇਹ ਵੀ ਸੁਣਿਆ ਵੀ ਉਹਦਾ ਵਿਆਹ ਵੀ ਹੋ ਗਿਆ ਹੈ, ਗੁਰੂ ਨੇ ਆਪਣੀ ਧੀ ਦਾ ਆਨੰਦ ਕਾਰਜ ਕਰ ਦਿੱਤਾ, ਵਿਆਹ ਕਰ ਦਿੱਤਾ, ਮਿਲ ਕੇ ਚੱਲਦੇ ਆਂ, ਦੇਖ ਕੇ ਚੱਲਦੇ ਆਂ। ਤੇ ਜਦੋਂ ਉਹ ਸਰੀਕੇ ਕਬੀਲੇ ਵਾਲੇ ਲਾਹੌਰ ਤੋਂ ਗੋਇੰਦਵਾਲ ਸਾਹਿਬ ਆਏ, ਉਹ ਸਾਹਮਣੋਂ ਤੁਰੇ ਆ ਰਹੇ ਨੇ ਤੇ ਇੱਕ ਨੌਜਵਾਨ ਸਿਰ ਤੇ ਸੇਵਾ ਦਾ ਟੋਕਰਾ, ਬੌਲੀ ਬਣ ਰਹੀ ਹੈ, ਮਿੱਟੀ ਦਾ ਭਰਿਆ, ਜਿਹਨੂੰ ਕੇਸਰ ਆਖਿਆ ਜਾਂਦਾ ਗੁਰੂ ਘਰ ਅੰਦਰ, ਉਹ ਸੇਵਾ ਦੀ ਟੋਕਰੀ ਚੁੱਕ ਕੇ ਤੁਰਿਆ ਆ ਰਿਹਾ ਹੈ। ਹੁਣ ਇਹਨਾਂ ਵੀ ਤੇ ਬਚਪਨ ਵਿੱਚ ਹੀ ਵੇਖਿਆ ਸੀ ਤੇ ਕੋਲ ਹੋ ਕੇ ਪੁੱਛਿਆ, ਕਹਿਣ ਲੱਗੇ ਵੀ ਨੌਜਵਾਨਾਂ, ਇੱਥੇ ਇੱਕ ਲਾਹੌਰ ਤੋਂ ਰਹਿਣ ਵਾਲਾ ਭਾਈ ਜੇਠਾ ਜੀ ਰਹਿੰਦਾ, ਅਸੀਂ ਉਹਨੂੰ ਮਿਲਣਾ। ਸੁਣਿਆ ਉਹਦਾ ਵਿਆਹ ਵੀ ਹੋ ਗਿਆ ਸੀ ਤੇ ਉਹ ਬਚਪਨ ਵਿੱਚ ਯਤੀਮ ਹੋ ਗਿਆ ਸੀ, ਬਹੁਤ ਅਭਾਗਾ ਸੀ, ਨਿਭਾਗਾ ਸੀ। ਤੁਸੀਂ ਸੋਚ ਕੇ ਵੇਖੋ ਕਿੰਨੇ ਸਮੇਂ ਬਾਅਦ ਮਿਲੇ ਐ। ਸ਼ਬਦ ਫਿਰ ਕਿਹੋ ਜਿਹੇ ਵਰਤ ਰਹੇ ਨੇ, ਬਹੁਤ ਅਭਾਗਾ ਸੀ, ਮਾਂ ਬਾਪ ਉਹਦੇ ਚਲੇ ਗਏ ਸਨ, ਅਸੀਂ ਤੇ ਲਾਹੌਰ ਤੋਂ ਤੋਰ ਦਿੱਤਾ ਸੀ ਵੀ ਚਲਿਆ ਜਾ, ਤੈਨੂੰ ਇੱਥੇ ਥਾਂ ਨਹੀਂ ਹੈ। ਟੋਕਰੀ ਚੁੱਕੀ ਹੋਈ ਸੀ ਤੇ ਇੱਕ ਬਚਨ ਆਖਿਆ, ਮੈਂ ਹੀ ਭਾਈ ਜੇਠਾ। ਜਦੋਂ ਉਹਨਾਂ ਨੂੰ ਪਤਾ ਲੱਗਿਆ, ਦੌੜ ਕੇ ਗਏ ਗੁਰੂ ਅਮਰਦਾਸ ਜੀ ਕੋਲ ਤੇ ਜਾ ਕੇ ਇੱਕ ਬਚਨ ਆਖਿਆ, ਕਹਿਣ ਲੱਗੇ, ਸਾਹਿਬਾ, ਸਾਡੀ ਤੇ ਕੁੱਲ ਨੂੰ, ਸੋਢੀ ਕੁੱਲ ਨੂੰ ਦਾਗ ਲਾ ਦਿੱਤਾ ਭਾਈ ਜੇਠੇ ਨੇ। ਸਾਹਿਬ ਕਹਿਣ ਲੱਗੇ, ਕਿਉਂ? ਕਹਿਣ ਲੱਗਿਆ, ਇਸ ਘਰ ਦਾ ਜਵਾਈ ਵੀ ਬਣ ਗਿਆ, ਦਮਾਦ ਵੀ ਬਣ ਗਿਆ, ਹਜੇ ਵੀ ਨੌਕਰਾਂ ਦੀ ਤਰ੍ਹਾਂ ਭਾਰ ਢੋਈ ਜਾਂਦਾ ਹੈ, ਇਹਨੇ ਕੁੱਲ ਨੂੰ ਦਾਗੀ ਕਰ ਦਿੱਤਾ ਹੈ। ਗੁਰੂ ਅਮਰਦਾਸ ਜੀ ਨੇ ਇੱਕ ਬਚਨ ਆਖੇ ਸੀ, ਕਹਿਣ ਲੱਗੇ, ਭਲਿਓ, ਜੇ ਤੁਹਾਡੀ ਕੁੱਲ ਬਚੀ ਹੈ ਨਾ, ਤੁਹਾਡੀ ਕੁੱਲ ਬਚੀ ਭਾਈ ਜੇਠੇ ਕਰਕੇ, ਗੁਰੂ ਰਾਮਦਾਸ ਜੀ ਕਰਕੇ ਹੈ, ਨਹੀਂ ਤੇ ਤੁਹਾਡੇ ਵਰਗੇ ਮਨਮੁਖ ਤੇ ਕਦੋਂ ਦੇ ਦਾਗੀ ਕਰ ਦਿੰਦੇ।